ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਮੋਢੇ 'ਚ ਵੀ ਦਰਦ ਹੈ ਔਰ ਬਾਂਹ 'ਚ ਵੀ ਦਰਦ ਜਾ ਰਿਹਾ ਹੈ ਔਰ ਬਾਂਹ ਦੇ ਵਿੱਚ ਸੁੰਨਾਪਣ ਹੈ, ਐਦਾਂ ਲੱਗਦਾ ਜਿਵੇਂ ਹੱਥਾਂ ਦੇ ਵਿੱਚ ਕੀੜੀਆਂ ਚੱਲਦੀਆਂ, ਬਾਂਹ ਦੇ ਵਿੱਚ ਕੀੜੀਆਂ ਚੱਲਦੀਆਂ ਨੇ, ਇਸ ਜਗ੍ਹਾ ਮੋਢੇ ਤੇ ਕੀੜੀਆਂ ਚੱਲਦੀਆਂ ਔਰ ਬਾਂਹ ਤੇ ਇਸ ਜਗ੍ਹਾ ਲੱਗਦਾ ਵੀ ਕੀੜੀਆਂ ਚੱਲਦੀਆਂ ਨੇ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਕਿਉਂਕਿ ਜਿਹੜੀ ਆਪਣੀ ਅੱਜ ਦੀ ਰਹਿਣ ਸਹਿਣ ਹੈ ਉਸ ਦੇ ਵਿੱਚ ਆਪਾਂ ਮੋਬਾਈਲ ਦੀ ਵਰਤੋਂ ਜ਼ਿਆਦਾ ਕਰਨ ਲੱਗ ਗਏ, ਚਾਹੇ ਆਪਣੀ ਉਮਰ 50 ਸਾਲ ਹੈ, 60 ਸਾਲ ਹੈ, ਚਾਹੇ 30 ਸਾਲ ਹੈ, ਹਮੇਸ਼ਾ ਆਪਾਂ ਨੀਵੀਂ ਪਾ ਕੇ ਇਦਾਂ ਮੋਬਾਈਲ ਦੀ ਵਰਤੋਂ ਕਰਦੇ ਹਾਂ। ਅਗਰ ਤੁਸੀਂ ਨਹੀਂ ਜਾਣਦੇ, ਆਪਣੇ ਜਿਹੜਾ ਸਿਰ ਦਾ ਭਾਰ ਹੁੰਦਾ ਉਹ 7 ਤੋਂ 8 ਕਿਲੋ ਹੁੰਦਾ। ਜਦੋਂ ਆਪਾਂ ਨੀਵੀਂ ਪਾ ਕੇ ਮੋਬਾਈਲ ਦੀ ਵਰਤੋਂ ਕਰਦੇ ਹਾਂ ਜਾਂ ਨੀਵੀਂ ਪਾ ਕੇ ਕੋਈ ਕੰਮ ਕਰਨਾ ਸ਼ੁਰੂ ਕਰਦੇ ਹਾਂ, ਇਸ ਦਾ ਭਾਰ 3 ਗੁਣਾ ਵੱਧ ਜਾਂਦਾ ਹੈ, ਜੋ ਕਿ ਆਪਣੀਆਂ ਨਸਾਂ ਨੂੰ ਕਮਜ਼ੋਰ ਕਰਦਾ ਹੈ ਦਿਨ ਪ੍ਰਤੀ ਦਿਨ। ਔਰਤਾਂ ਦੇ ਵਿੱਚ ਕੀ ਦੇਖਿਆ ਜਾਂਦਾ ਹੈ, ਇਸ ਜਗ੍ਹਾ ਤੇ ਕਾਰਪਲ ਟਨਲ ਸਿੰਡਰੋਮ ਹੋ ਜਾਂਦਾ ਹੈ। ਇਸ ਜਗ੍ਹਾ ਤੇ ਇੱਕ ਟਨਲ ਹੁੰਦਾ ਹੈ ਜਿਸ ਦੇ ਵਿੱਚ ਆਪਣੀ ਨਰਵਜ਼ ਲੰਘ ਕੇ ਜਾਂਦੀਆਂ ਨੇ। ਜਦੋਂ ਆਪਣੇ ਇਸ ਜਗ੍ਹਾ ਤੇ ਹੱਥਾਂ ਦੇ ਵਿੱਚ ਸੁੰਨਾਪਣ ਹੈ ਜਾਂ ਫਿਰ ਇਹ ਕਹਿ ਲਓ ਵੀ ਹੱਥ ਦੇ ਵਿੱਚ ਕੀੜੀਆਂ ਚੱਲਦੀਆਂ ਨੇ ਆਹ ਵਾਲੀਆਂ ਉਂਗਲਾਂ ਦਾ ਅੰਗੂਠੇ ਦੇ ਵਿੱਚ, ਤਾਂ ਇਹ ਵਾਲੀ ਅੱਧੀ ਉਂਗਲ ਦੇ ਵਿੱਚ, ਤਾਂ ਆਪਾਂ ਨੂੰ ਕਾਰਪਲ ਟਨਲ ਸਿੰਡਰੋਮ ਹੋ ਜਾਂਦਾ, ਜਿਸ ਦੇ ਲੱਛਣ ਕੀ ਹੈ ਵੀ ਜਦੋਂ ਵੀ ਆਪਾਂ ਹੱਥ ਐਂ ਕਰਕੇ ਰੱਖਾਂਗੇ, ਆਪਣੇ ਤੋਂ ਐਂ ਹੱਥ ਰੱਖੇ ਨਹੀਂ ਜਾਣੇ ਔਰ ਇਸ ਜਗ੍ਹਾ ਤੇ ਹੱਥ ਸੌਣ ਲੱਗ ਜਾਣੇ ਨੇ। ਉਸ ਕਰਕੇ ਕਾਰਪਲ ਟਨਲ ਸਿੰਡਰੋਮ ਲਈ ਇਹ ਸਟ੍ਰੈਚ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ, ਤਿੰਨ ਮੇਨ ਨਰਵਸ ਹੁੰਦੀਆਂ ਨੇ, ulnar nerve, median nerve, radial nerve. ਇਹਨਾਂ ਦਾ ਕਈ ਵਾਰੀ ਕੰਪਰੈਸ਼ਨ ਹੋਣ ਲੱਗ ਜਾਂਦਾ ਹੈ ਆਪਣੀ ਗਰਦਨ ਤੋਂ, ਕਿਉਂਕਿ ਕਈ ਵਾਰ ਆਪਾਂ ਲੰਮੇ ਸਮੇਂ ਲਈ ਗੱਡੀ ਚਲਾਉਂਦੇ ਹਾਂ, ਉਦੋਂ ਵੀ ਆਪਣੇ ਹੱਥਾਂ ਦੇ ਵਿੱਚ ਸੁੰਨਾਪਣ ਆਉਣਾ ਸ਼ੁਰੂ ਹੋ ਜਾਂਦਾ ਹੈ, ਜਾਂ ਫਿਰ ਆਪਾਂ ਜ਼ਿਆਦਾਤਰ ਰਸੋਈ ਦੇ ਵਿੱਚ ਕੰਮ ਕਰਦੇ ਹਾਂ। ਔਰਤਾਂ ਰਸੋਈ ਦੇ ਵਿੱਚ ਸਬਜ਼ੀ ਦਾ ਕੰਮ ਕਰਦੀਆਂ ਨੇ, ਰੋਟੀ ਜ਼ਿਆਦਾ ਕਈ ਵਾਰੀ ਬਣਾਉਣੀ ਪੈ ਜਾਂਦੀ ਹੈ, ਕਿਚਨ ਦੇ ਵਿੱਚ ਜ਼ਿਆਦਾ ਲੰਮੇ ਸਮੇਂ ਲਈ ਖੜ੍ਹ ਕੇ ਕੰਮ ਕਰਨਾ ਪੈ ਜਾਂਦਾ, ਉਹਨਾਂ ਦੀ ਵੀ ਚੀਜ਼ ਨਿਕਲ ਕੇ ਜ਼ਿਆਦਾ ਆਉਂਦੀ ਹੈ। ਪ੍ਰੈਗਨੈਂਸੀ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਔਰਤਾਂ ਤੇ ਇਸ ਜਗ੍ਹਾ ਤੇ ਨੈਕ ਦਾ ਹੰਪ ਬਣ ਜਾਂਦਾ ਹੈ, ਕਿਉਂਕਿ ਕੁਦਰਤੀ ਹੈ, ਬਾਡੀ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਆਉਂਦੀਆਂ ਨੇ। ਇਸੇ ਕਰਕੇ ਇਸ ਜਗ੍ਹਾ ਤੇ ਵੀ ਆਪਣੇ ਇਨਫਲੇਮੇਸ਼ਨ ਹੋ ਜਾਂਦੀ ਹੈ ਔਰ ਆਪਣੇ ਬਾਂਹ ਦੇ ਵਿੱਚ, ਮੋਢੇ ਦੇ ਵਿੱਚ ਦਰਦ, ਬਾਂਹ ਦੇ ਵਿੱਚ ਦਰਦ ਔਰ ਹੱਥਾਂ ਦੇ ਵਿੱਚ ਸੁੰਨਾਪਣ। ਸੋ ਅਗਰ ਤੁਸੀਂ ਵੀ ਇਹ ਸਾਰੀਆਂ ਚੀਜ਼ਾਂ ਤੋਂ ਸਫਰ ਕਰ ਰਹੇ ਹੋ, ਸਾਰੀਆਂ ਚੀਜ਼ਾਂ ਦੇ ਨਾਲ ਤੁਸੀਂ ਲੜ ਰਹੇ ਹੋ, ਤਾਂ ਅੱਜ ਵਾਲੀਆਂ ਕਸਰਤਾਂ ਤੁਹਾਡੇ ਲਈ ਹਨ। ਇਹ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਤਾਂ ਤੁਸੀਂ ਮੋਢਾ ਦਰਦ ਔਰ ਬਾਂਹ ਦੇ ਵਿੱਚ ਜੋ ਸੁੰਨਾਪਣ ਹੈ, ਜੋ ਦਰਦ ਜਾ ਰਿਹਾ ਹੈ, ਉਸ ਨੂੰ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਤੀਸਰੀ ਆਈਡੀ ਹੈ ਡਾਕਟਰ ਵਿਭਾ ਸਰਾਂ ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਔਰ YouTube channel Dr.Gursher Vlogs। ਹਰ ਜਗ੍ਹਾ ਤੇ ਸਾਡੇ ਨਾਲ ਜੁੜੋ। ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਸਾਡੀ ਟੀਮ ਦਾ ਮੈਂਬਰ ਬਣੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਐਕਸਰਸਾਈਜ਼ ਆਪਾਂ ਕੀ ਕਰਨਾ ਹੈ, ਆਪਣੇ ਆਹ ਵਾਲੀ ਬਾਂਹ ਵਾਲੇ ਮਸਲਸ ਨੂੰ ਆਪਾਂ ਸਟ੍ਰੈਚ ਕਰਨਾ। ਇੱਥੋਂ ਆਪਾਂ ਹੱਥ ਫੜਾਂਗੇ ਔਰ ਇਦਾਂ ਆਪਾਂ ਸਟ੍ਰੈਚ ਕਰਾਂਗੇ। ਇਸ ਜਗ੍ਹਾ ਤੇ ਆਪਾਂ 30 ਸੈਕਿੰਡ ਹੋਲਡ, ਯਾਨੀ ਕਿ 30 ਸੈਕਿੰਡ ਆਪਾਂ ਹੋਲਡ ਰੱਖਣਾ। ਦੇਖੋ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30, then relax. ਇੱਕ ਵਾਰੀ ਕਰਕੇ ਦਿਖਾਵਾਂਗੇ। ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ ਜਿਸ ਦੇ ਵਿੱਚ ਆਪਾਂ ਆਹ ਸਟ੍ਰੈਚ ਕੀਤਾ। ਦੂਜੀ ਕਸਰਤ ਦੇ ਵਿੱਚ ਆਪਾਂ ਹੱਥ ਸਿੱਧਾ ਰੱਖਾਂਗੇ, ਇਸ ਨੂੰ ਅੰਦਰ ਮੋੜ ਕੇ ਔਰ ਇਸ ਜਗ੍ਹਾ ਤੋਂ ਆਪਾਂ ਸਟ੍ਰੈਚ ਕਰਾਂਗੇ। ਜਿਹੜਾ ਆਪਾਂ ਸਟ੍ਰੈਚ ਕਰਨਾ, ਜਿਹੜੀ ਬਾਂਹ ਆ ਉਹ ਮੋਢੇ ਦੇ ਬਿਲਕੁਲ ਸਾਹਮਣੇ ਚਾਹੀਦੀ ਆ। ਇਹ ਨਹੀਂ ਵੀ ਤੁਸੀਂ ਇਦਾਂ ਕਰਕੇ ਸਟ੍ਰੈਚ ਕਰ ਰਹੇ ਹੋ ਜਾਂ ਇਦਾਂ ਕਰਕੇ ਸਟ੍ਰੈਚ ਕਰ ਰਹੇ ਹੋ, ਉਹ ਗਲਤ ਹੈ। ਹਮੇਸ਼ਾ ਮੋਢੇ ਦੇ ਸਾਹਮਣੇ ਇਸ ਤਰ੍ਹਾਂ ਕਰਕੇ ਆਪਾਂ ਸਟ੍ਰੈਚ ਕਰਾਂਗੇ। 30 ਸੈਕਿੰਡ ਹੋਲਡ। 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30, then relax. ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ। ਇਹ ਹੋਗੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਆਪਾਂ ਇੱਕ ਦੀਵਾਰ ਦੇ ਨਾਲ ਖੜ ਜਾਂਗੇ। ਦੇਖੋ ਤੁਸੀਂ ਦੀਵਾਰ ਦੇ ਨਾਲ ਇਦਾਂ ਹੱਥ ਲਾ ਦੇਣਾ ਬਿਲਕੁਲ, ਦੇਖੋ, ਔਰ ਜਿਹੜਾ ਹੱਥ ਹੈ ਇਹ ਲੈਵਲ ਮੋਢੇ ਦੇ ਸਾਹਮਣੇ ਚਾਹੀਦਾ ਔਰ ਆਪਾਂ ਗਰਦਨ ਨੂੰ ਦੇਖੋ ਇੱਥੋਂ ਫੜ ਕੇ ਇਦਾਂ ਸਟ੍ਰੈਚ ਕਰ ਦੇਣਾ ਤਾਂ ਕਿ ਇਹ ਪੂਰੀ ਗਰਦਨ 'ਚ ਔਰ ਤੁਹਾਡੇ ਮੋਢੇ 'ਚ ਔਰ ਬਾਂਹ ਦੇ ਵਿੱਚ ਸਟ੍ਰੈਚ ਪਵੇ। ਇੱਥੇ ਆਪਾਂ 30 ਸੈਕਿੰਡ ਹੋਲਡ। 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30, then relax. ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਹੈ, ਚਾਹੇ ਤੁਹਾਡੇ ਇੱਕ ਪਾਸੇ ਸੁੰਨਾਪਣ ਹੋਵੇ, ਪਰ ਆਪਾਂ ਦੋਨੇ ਸਾਈਡ ਦੀਆਂ ਮਾਸਪੇਸ਼ੀਆਂ ਨੂੰ ਆਪਾਂ ਤਕੜੇ ਰੱਖਣਾ ਹੈ।
ਤਿੰਨ ਕਸਰਤਾਂ ਹੋ ਗਈਆਂ, ਤਿੰਨਾਂ ਦੇ 5-5 ਸੈੱਟ ਲਾਓ। ਇੱਕ ਤੁਸੀਂ ਆਪਣੇ ਘਰ ਦੇ ਵਿੱਚ ਸ਼ੋਲਡਰ ਪੁਲੀ ਜ਼ਰੂਰ ਲਾਓ। ਆਹ ਦੇਖੋ, ਇਹ ਪੁਲੀ ਹੈ, ਤੁਸੀਂ ਦੇਖੋ ਸ਼ੋਲਡਰ ਪੁਲੀ ਹੈ। ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਲਾਉਣਾ। ਇਹ ਤਕਰੀਬਨ 1000 ਤੋਂ 1500 ਰੁਪਏ ਦੀ ਮਾਰਕੀਟ ਚੋਂ ਮਿਲ ਜਾਂਦੀ ਹੈ, ਕੋਈ ਮਹਿੰਗੀ ਨਹੀਂ ਹੈ। 8 ਫੁੱਟ ਤੇ ਉੱਪਰ ਲਾ ਲੈਣੀ ਹੈ ਔਰ ਬੈਠ ਕੇ ਰੋਜ਼ਾਨਾ 3 ਤੋਂ 4 ਮਿੰਟ ਸਵੇਰੇ, 3 ਤੋਂ 4 ਮਿੰਟ ਸ਼ਾਮ ਨੂੰ ਤੁਸੀਂ ਸ਼ੋਲਡਰ ਪੁਲੀ ਜ਼ਰੂਰ ਕਰਨੀ ਹੈ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਇਸ ਨੂੰ ਤੁਸੀਂ 5 ਮਿੰਟ ਸਵੇਰੇ, 5 ਮਿੰਟ ਦੁਪਹਿਰੇ, ਜਾਂ 5 ਮਿੰਟ ਦੁਪਹਿਰੇ ਨਹੀਂ ਸਮਾਂ ਹੈਗਾ, ਸ਼ਾਮ ਨੂੰ ਜ਼ਰੂਰ ਲਾਓ। ਕੋਸ਼ਿਸ਼ ਕਰੋ ਆਪਣੇ ਮਾਪਿਆਂ ਦੇ ਕਮਰਿਆਂ ਦੇ ਵਿੱਚ ਇਹ ਚੀਜ਼ ਜ਼ਰੂਰ ਲਾਓ ਤਾਂ ਕਿ ਉਹਨਾਂ ਦੇ ਜਿਹੜੇ ਮੋਢੇ ਹੈ ਉਹ ਹਿਲਦੇ ਜੁਲਦੇ ਰਹਿਣ। ਆਪਣਾ ਧਿਆਨ ਹਮੇਸ਼ਾ ਹਿੱਲਣ ਜੁਲਣ ਵੱਲ ਰਹਿੰਦਾ ਹੈ, ਨਾ ਕਿ ਆਪਾਂ ਤੁਹਾਨੂੰ ਜ਼ਿਆਦਾ ਤਕੜੇ ਬਣਾਉਣਾ ਹੈ। ਮੂਵਮੈਂਟ ਹੋਣੀ ਬਹੁਤ ਜ਼ਰੂਰੀ ਹੈ, ਇਹ ਨਹੀਂ ਹੈ ਵੀ ਆਪਾਂ ਇੱਕ ਜਗ੍ਹਾ ਤੇ ਬੈਠ ਜਾਵਾਂਗੇ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਪੰਜਵੀਂ ਕਸਰਤ ਹੈ, ਉਸ ਦੇ ਵਿੱਚ ਤੁਸੀਂ ਫਿਰ ਖੜੇ ਹੋ ਜਾਣਾ ਔਰ ਦੋਨਾਂ ਹੱਥਾਂ ਨੂੰ ਆਪਾਂ ਇੱਥੇ ਰੱਖਾਂਗੇ। ਇਸ ਹੱਥ ਨੂੰ ਆਪਾਂ ਇੱਧਰ ਨੂੰ ਧੱਕਾਂਗੇ, ਇਸ ਹੱਥ ਨੂੰ ਆਪਾਂ ਇੱਧਰ ਨੂੰ ਧੱਕਾਂਗੇ। ਦੇਖੋ, ਇਸ ਤਰ੍ਹਾਂ ਕਰਕੇ ਇੱਥੇ ਆਪਾਂ ਹੋਲਡ ਕਰਾਂਗੇ 10 second. 1, 2, 3, 4, 5, 6, 7, 8, 9, 10, then relax. ਦੇਖੋ, ਤੁਸੀਂ ਬਿਲਕੁਲ ਸਾਹਮਣੇ ਖੜਨਾ, ਛਾਤੀ ਨਾਲ ਨਹੀਂ ਚਾਹੀਦੇ, ਛਾਤੀ ਤੋਂ ਪਰੇ, ਔਰ ਦੋਨੋਂ ਸਾਈਡ ਤੋਂ ਆਪਾਂ ਧੱਕ ਰਹੇ ਹਾਂ। ਇੱਥੇ ਆਪਾਂ ਹੋਲਡ ਕਰ ਰਹੇ ਹਾਂ 10 second. 1, 2, 3, 4, 5, 6, 7, 8, 9, 10, then relax. ਇਸ ਦੇ ਤੁਸੀਂ 5 ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਜਿਹੜੀ ਛੇਵੀਂ ਕਸਰਤ ਹੈ, ਉਸ ਦੇ ਵਿੱਚ ਤੁਸੀਂ ਕੀ ਕਰੋਗੇ? ਆਪਣਾ ਜਿਹੜਾ ਟ੍ਰਪੀਜ਼ੀਅਸ ਮਸਲ ਆ, ਇਸ ਨੂੰ ਆਪਾਂ ਸਟ੍ਰੈਚ ਕਰਾਂਗੇ। ਇੱਕ ਹੱਥ ਪਿੱਛੇ ਚਲਾ ਜਾਏਗਾ ਔਰ ਦੂਸਰੇ ਹੱਥ ਨਾਲ ਇਦਾਂ ਆਪਾਂ ਸਟ੍ਰੈਚ ਕਰ ਰਹੇ ਹਾਂ। ਇੱਥੇ ਸਟ੍ਰੈਚ ਪਏਗਾ, ਸਿਰਫ 10 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10, then ਦੂਸਰੀ ਸਾਈਡ ਕਰਕੇ ਦਿਖਾਉਂਦੇ ਹਾਂ। ਖੱਬਾ ਹੱਥ ਪਿੱਛੇ, ਸੱਜੇ ਹੱਥ ਨਾਲ ਆਪਾਂ ਇਦਾਂ ਸਟ੍ਰੈਚ ਕਰ ਰਹੇ ਹਾਂ। 10 second hold. 1, 2, 3, 4, 5, 6, 7, 8, 9, 10, then relax. ਇਸ ਕਸਰਤ ਨੂੰ ਵੀ ਤੁਸੀਂ ਪੰਜ ਵਾਰੀ ਇੱਧਰ ਸਟ੍ਰੈਚ, ਪੰਜ ਵਾਰ ਇੱਧਰ ਸਟ੍ਰੈਚ। ਇਹ ਹੋ ਗਈਆਂ ਤੁਹਾਡੀਆਂ ਕਸਰਤਾਂ ਜਿਹੜੀਆਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਨਾਲ ਮੋਢੇ ਤੇ ਸੇਕ ਦਿਓ ਔਰ ਮਾਲਿਸ਼ ਬਿਲਕੁਲ ਨਹੀਂ ਕਰਨੀ। ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਰਾਤ ਨੂੰ ਸੌਣ ਵੇਲੇ ਤੁਸੀਂ ਸਿਰ ਦੇ ਨੀਚੇ, ਜਦੋਂ ਬੈੱਡ ਤੇ ਸੌਵੋਗੇ, ਤੁਸੀਂ ਸਿਰ ਦੇ ਨੀਚੇ ਸਿਰਹਾਣਾ ਜ਼ਰੂਰ ਰੱਖਣਾ। ਇਸ ਨਾਲ ਕੀ ਹੈ, ਜਿਹੜੀ ਆਪਣੀ ਗਰਦਨ ਦੀ ਮੂਵਮੈਂਟ ਹੈ ਉਹ ਬਿਲਕੁਲ ਠੀਕ ਰਹਿੰਦੀ ਹੈ। ਦੇਖੋ, ਤੁਸੀਂ ਅਗਰ ਸਿਰਹਾਣਾ ਰੱਖੋਗੇ ਤਾਂ ਗਰਦਨ ਦੇ ਵਿੱਚ ਕਦੇ ਵੀ ਕੋਈ ਪ੍ਰੋਬਲਮ ਛੇਤੀ ਨਹੀਂ ਆਏਗੀ। ਇਦਾਂ ਦੇਖੋ, ਸਾਈਡ ਲੈ ਕੇ ਪੈਂਦੇ ਹੋ ਤਾਂ ਇਦਾਂ ਜ਼ਰੂਰ ਸੌਂਇਓ। ਇਸ ਨਾਲ ਕੀ ਹੈ, ਜਿਹੜੇ ਗਰਦਨ ਦੀਆਂ ਮਾਸਪੇਸ਼ੀਆਂ ਨੇ ਉਹ ਆਰਾਮ ਰਹਿਣਗੀਆਂ, ਰਿਲੈਕਸ ਰਹਿਣਗੀਆਂ। ਔਰ ਨਾਲ ਦੀ ਨਾਲ ਸੇਕ ਦਿਓ, ਇਹ ਸਾਰੀਆਂ ਕਸਰਤਾਂ ਕਰੋ। ਜਿਹੜਾ ਤੁਹਾਡਾ ਮੋਢੇ 'ਚ ਦਰਦ ਹੈ, ਬਾਂਹ 'ਚ ਦਰਦ ਜਾ ਰਿਹਾ ਹੈ, ਉਹ ਬਹੁਤ ਜਲਦੀ ਠੀਕ ਹੋਣ ਵਾਲਾ ਹੈ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਔਰ ਅਗਰ ਕੁਝ ਪੁੱਛਣਾ ਚਾਹੁੰਦੇ ਹੋ ਕਮੈਂਟ ਜ਼ਰੂਰ ਕਰਿਓ, ਔਰ ਅਗਰ ਵੀਡੀਓ ਨਹੀਂ ਵਧੀਆ ਲੱਗੀ ਤਾਂ ਤੁਸੀਂ ਸਾਨੂੰ ਡਿਸਲਾਈਕ ਦਾ ਬਟਨ ਵੀ ਜ਼ਰੂਰ ਦੱਬ ਕੇ ਜਾਇਓ ਤਾਂ ਕਿ ਸਾਨੂੰ ਪਤਾ ਲੱਗੇ ਸਾਡੇ ਕੰਮ ਕਰਨ ਦਾ ਤਰੀਕਾ ਸਹੀ ਹੈ ਜਾਂ ਗਲਤ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।